ਸਤਿਗੁਰ ਕਾ ਭਾਣਾ ਮੰਨ ਲਈਂ। ਹੈਂ? ਦਰਜ਼ੀ ਇੱਕ ਨਾਪ ਲਿਖ ਕੇ ਤੈਨੂੰ ਦੇ ਦੇਵੇ, ਤੂੰ ਮੰਨੇ ਨਾ। ਆਰਕੀਟੈਕਟ ਤੈਨੂੰ ਡਿਜ਼ਾਈਨ ਕਰਕੇ ਦੇ ਦੇਵੇ, ਤੂੰ ਮੰਨੇ ਨਾ। ਇਸੇ ਤਰ੍ਹਾਂ ਗੁਰੂ ਕੁਝ ਆਖ ਰਿਹਾ ਹੋਵੇ ਤੇਰੇ ਜੀਵਨ ਨੂੰ ਸਜਾਉਣ ਲਈ, ਬਣਾਉਣ ਲਈ, ਤੂੰ ਮੰਨੇ ਨਾ। ਫਰਕ ਇੱਥੇ ਰੁਕਣਾ ਹੈ। ਜਿਵੇਂ ਅਸੀਂ ਆਰਕੀਟੈਕਟ ਦੀ ਗੱਲ ਮੰਨਣੇ ਆਂ ਵੀ ਤਾਂ ਹੀ ਖੂਬਸੂਰਤ ਮਕਾਨ ਬਣੇਗਾ। ਜਿਵੇਂ ਅਸੀਂ ਦਰਜ਼ੀ ਦੀ ਗੱਲ ਮੰਨਣੇ ਨਾ, ਤਾਂ ਹੀ ਖੂਬਸੂਰਤ ਸੂਟ ਬਣੇਗਾ। ਜਿਵੇਂ ਅਸੀਂ ਡਾਕਟਰ ਦੀ ਗੱਲ ਮੰਨਣੇ ਆਂ ਵੀ ਤਾਂ ਹੀ ਅਰੋਗ ਹੋਵਾਂਗੇ। ਜੇ ਨਿਰੀ ਦਵਾਈ ਦਾ ਭਰੋਸਾ ਰੱਖੀਏ ਤਾਂ ਅਰੋਗ ਨਹੀਂ ਹੋਵਾਂਗੇ, ਡਾਕਟਰ ਨੇ ਵਿਧੀ ਦੇਣੀ ਹੈ। ਜੇ ਅਸੀਂ ਇਹ ਗੱਲ ਸਮਝੀਏ ਕਿ ਬਿਨਾਂ ਡਾਕਟਰ ਦੇ ਅਰੋਗ ਹੋ ਜਾਈਏ, ਨਹੀਂ, ਉਹਦੀ ਗੱਲ ਮੰਨਣੀ ਹੈ। ਤੇ ਵਿਸ਼ਵਾਸ ਕਰੋ, ਗੁਰੂ ਕਹਿੰਦੇ ਨੇ, ਜੇ ਜੀਵਨ ਦੀ ਜੁਗਤ ਵੀ ਠੀਕ ਜਿਉਣਾ ਚਾਹੁੰਦੇ ਹੋ, ਤੁਹਾਨੂੰ ਜੀਵਨ ਤਾਂ ਮਿਲ ਗਿਆ ਹੈ, ਪਰ ਜੇ ਜਿਉਣਾ ਕੀ ਹੈ, ਸੁੰਦਰ ਖੂਬਸੂਰਤ ਜਿਉਣਾ ਚਾਹੁੰਦੇ ਹੋ, ਤਾਂ ਗੁਰੂ ਕੋਲੋਂ ਪੁੱਛ ਲਿਓ, ਵਿਧੀ ਗੁਰੂ ਕੋਲ ਹੈ। ਲਓ।